ਤੁਹਾਨੂੰ ਬਾਦਲ ਸਾਹਿਬ ਹੋਰਾਂ ਨੇ ਸਤਿਕਾਰ ਦਿੱਤਾ, ਉਹੀ ਸ਼੍ਰੋਮਣੀ ਅਕਾਲੀ ਦਲ 'ਚ ਲੈ ਕੇ ਆਏ। 1999 ਦੀ ਲੋਕ ਸਭਾ ਚੋਣ ਹੈ ਜਿਹੜੀ ਤੁਸੀਂ ਪਟਿਆਲਾ ਹਲਕਾ ਤੋਂ ਲੜੀ ਪਰਨੀਤ ਕੌਰ ਹੋਰਾਂ ਦੇ ਖਿਲਾਫ, ਤੇ ਉਸ ਤੋਂ ਬਾਅਦ ਹੁਣ ਜਦੋਂ ਮਤਲਬ ਬਾਦਲ ਪਰਿਵਾਰ ਦੇ ਨਾਲ ਇੱਕ ਟਕਰਾਅ ਵਾਲੀ ਸਥਿਤੀ ਹੈ ਤੁਹਾਡੀ ਸਿਆਸੀ ਤੌਰ ਤੇ, ਤਾਂ ਮਨ ਦੁਖੀ ਹੁੰਦਾ?
ਕੋਈ ਟਕਰਾਓ ਨਹੀਂ ਹੈ, ਕੁਛ ਨਹੀਂ। ਅੱਜ ਵੀ ਕੋਈ ਬੰਦਾ ਵੀ ਆਏ, ਇਕੱਲਾ ਮੈਂ ਹੀ ਨਹੀਂ। ਤੁਹਾਡਾ ਧਰਮ ਇੱਕ ਨੰਬਰ ਤੇ ਹੈ। ਤੁਹਾਡੀ ਜ਼ਮੀਨ, ਜਾਇਦਾਦ, ਸਿਆਸਤ, ਤੁਹਾਡੇ ਅਹੁਦੇ ਸਾਰੇ ਛੋਟੇ ਨੇ। ਜਿਹੜੇ ਲੋਕ ਸਾਡੇ ਭਰਾ ਪਾਕਿਸਤਾਨ ਤੋਂ ਆਏ ਨੇ, ਉਹ ਧਰਮ ਕਰਕੇ ਹੀ ਆਏ ਨੇ। ਜੇ ਧਰਮ ਨੂੰ ਨਾ ਮੰਨਦੇ ਹੋ, ਫਿਰ ਤਾਂ ਉੱਥੇ ਉਹਨਾਂ ਕੋਲ ਜ਼ਮੀਨਾਂ, ਜਾਇਦਾਦਾਂ, ਕਿੱਡੇ ਕਿੱਡੇ ਕਾਰੋਬਾਰ ਸੀਗੇ, ਉਹ ਛੱਡ ਕੇ ਕਿਉਂ ਆਏ ਨੇ? ਸੋ ਇਹ ਜਿਹੜਾ ਸਟੈਪ ਚੁੱਕਿਆ ਹੈ, ਅਣਸਰਦੇ ਨੇ ਚੁੱਕਿਆ ਹੈ। ਸਾਡੇ ਲਈ ਧਰਮ ਪਹਿਲਾਂ ਸੀ, ਸਿਆਸਤ ਬਾਅਦ ਸੀ। ਵੱਧ ਤੋਂ ਵੱਧ ਕੀ ਹੋਊਗਾ? ਸਿਆਸਤ ਦੇ ਵਿੱਚ ਪਿੱਛੇ ਰਹਿ ਜਾਂਗੇ, ਘਰ ਬੈਠ ਜਾਂਗੇ, ਕੁਝ ਵੀ ਨਾ ਕਰਾਂਗੇ, ਆਪਣੀ ਖੇਤੀ ਤਾਂ ਕਿਤੇ ਗਈ ਨਾ ਹੈ। ਪਰ ਇਹ ਸਟੈਪ ਬਹੁਤ ਔਖਾ ਹੋ ਕੇ ਚੁੱਕਿਆ ਹੈ। ਕਿੰਨੇ ਕਿੰਨੇ ਸਾਲ ਲਗਾਤਾਰ ਲਗਾਤਾਰ ਕਹਿੰਦੇ ਰਹੇ ਕਿ ਯਾਰ ਆਪਾਂ ਐਂ ਨਹੀਂ ਐਂ ਕਰ ਲਈਏ, ਆਪਾਂ ਛੱਡ ਦਈਏ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਈਏ। ਇੱਕ ਦਿਨ ਥੋੜ੍ਹਾ ਹੋਇਆ। ਮੇਰਾ ਖਿਆਲ 100 ਵਾਰ ਤਾਂ ਮੇਰੀ ਗੱਲ ਹੋਈ ਆ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਐਂ ਪਿਆਰ ਨਾਲ ਬੈਠ ਕੇ ਇਕੱਠੇ ਗੱਲਾਂ ਕਰਦੇ ਰਹੇ, ਪਰ ਨਹੀਂ ਗੱਲ ਬਣੀ। ਇਹ ਤਾਂ ਸਟੈਪ ਅਣਸਰਦੇ ਨੂੰ ਚੁੱਕਿਆ, ਜਾਂ ਕਹਿੰਦਾ ਵੀ ਪਾਣੀ ਸਿਰ ਦੇ ਉੱਪਰ ਦੀ ਲੰਘ ਜੇ, ਫੇਰ ਚੁੱਕਿਆ, ਐ ਕੋਈ ਸੌਖਾ ਥੋੜ੍ਹਾ ਚੁੱਕਿਆ।